ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਦ ਜੀ, ਸ਼੍ਰੀ ਕੀਰਤਪੁਰ ਸਾਹਿਬ ਜੀ, ਜੋ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹਨ। ਸੋ ਗੁਰੂ ਰੂਪ ਸਾਧ ਸੰਗਤ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਧੂਣੇ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ ਸ਼੍ਰੀ ਕੀਰਤਪੁਰ ਸਾਹਿਬ ਜੀ। ਗੁਰੂ ਪਿਆਰਿਓ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ 1/9/2025 ਨੂੰ ਮਨਾਇਆ ਜਾ ਰਿਹਾ ਹੈ। ਸੋ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਭਾਈ ਲਖਵੀਰ ਸਿੰਘ ਜੀ, ਜੋ ਇਹਨਾਂ ਦੇ ਪਿਤਾ ਜੀ ਭਾਈ ਗੁਰਮੀਤ ਸਿੰਘ ਜੀ, ਬੀਬੀ ਪਰਮਜੀਤ ਕੌਰ ਜੀ ਨੱਥੋਵਾਲ ਤੋਂ ਮਹਾਰਾਜ ਦੀ ਕਿਰਪਾ ਦੇ ਨਾਲ ਲਗਾਤਾਰ 4-5 ਦਿਨ ਤੋਂ ਲੰਗਰ ਦੀ ਸੇਵਾ ਤੇ ਹੋਰ ਸੇਵਾਵਾਂ ਕਰ ਰਹੇ ਹਨ। ਔਰ ਲਾਸਟ ਵਿੱਚ ਜੋ ਸੇਵਾ ਹੁੰਦੀ ਹੈ, ਸੋ ਇਹਨਾਂ ਦੇ ਨਗਰ ਅਤੇ ਬਾਬਾ ਲਾਭ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਵਰਸਾਏ ਹੋਏ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਸਮੂਹ ਸੇਵਾਦਾਰ ਅਤੇ ਸੰਗਤਾਂ ਵੱਲੋਂ ਸੇਵਾ ਹੁੰਦੀ ਹੈ। ਸੋ ਮਹਾਰਾਜ ਕਿਰਪਾ ਕਰਨ। ਗੁਰੂ ਰੂਪ ਸਾਧ ਸੰਗਤ ਜੀ, ਆਓ, ਆਪ ਜੀ ਦੇ ਚਰਨ ਕਮਲਾਂ 'ਚ ਬੇਨਤੀ ਹੈ ਕਿ ਚੱਲ ਰਹੇ ਅਖੰਡ ਪਾਠ ਸਾਹਿਬ ਦੇ ਵਿੱਚ ਮਹਾਰਾਜ ਦੀ ਗੁਰਬਾਣੀ ਸਰਵਣ ਆਪ ਜੀ ਨੂੰ ਕਰਵਾਈਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਸੋ ਗੁਰੂ ਰੂਪ ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਦਾ ਇਹ ਪਵਿੱਤਰ ਸਥਾਨ ਸ਼੍ਰੀ ਕੀਰਤਪੁਰ ਸਾਹਿਬ ਦੇ ਵਿੱਚ ਜੋ ਮਹਾਰਾਜ ਦੀ ਬਖਸ਼ਿਸ਼ ਕਿਰਪਾ ਦੁਆਰਾ ਜੋ ਸੇਵਾਦਾਰ ਨੇ ਸੇਵਾ ਕਰ ਰਹੇ ਨੇ, ਸੋ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰੇ ਸੇਵਾਦਾਰਾਂ ਦੀ। ਸੰਗਤ ਜੀ, ਆਓ ਚੱਲ ਰਹੀ ਗੁਰਬਾਣੀ ਸੁਖਮਨੀ ਸਾਹਿਬ ਜੀ ਦੇ ਪਾਠ ਜਿਹੜੇ ਨੇ ਆਪ ਜੀ ਨੂੰ ਸਰਵਣ ਕਰਾਈਏ। ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਗੁਰਬਾਣੀ ਸਭ ਕੁਝ ਹੈ। ਗੁਰੂ ਰੂਪ ਸਾਧ ਸੰਗਤ ਜੀ, ਆਓ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਸਥਾਨਾਂ ਦੇ ਉੱਤੇ ਮਹਾਰਾਜ ਜੀ ਦੀ ਗੁਰਬਾਣੀ ਸਰਵਣ ਕਰੀਏ ਜੀ।
ਸਾਜਨ ਦੁਸ਼ਟ ਜਾ ਕੈ ਕੋ ਸਮਾਨੈ, ਜੇਤਾ ਬੋਲਣ ਤੇਤਾ ਗਿਆਨ, ਜੇਤਾ ਸੁਣਨਾ ਤੇਤਾ ਨਾਮ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ।
ਜੇਤਾ ਪੇਖਣ ਤੇਤਾ ਧਿਆਨ, ਸਹਜੇ ਜਾਗਣ ਸਹਜੇ ਸੋਏ, ਸਹਜੇ ਓਤਾ ਜਾਏ ਸੋਏ। ਸਹਿਜ ਬੈਰਾਗ ਸਹਜੇ ਅਸਨਾ।
ਭਾਈ ਪ੍ਰੇਮ ਸਿੰਘ ਜੀ ਕੀਰਤਪੁਰ ਸਾਹਿਬ ਵਾਲੇ।
ਸਹਜੇ ਜਪਨਾ, ਸਹਜੇ ਭੋਜਨ ਸਹਜੇ ਭਾਉ, ਸਹਜੇ ਮਿਟਿਓ ਸਗਲ ਦੁਰਾਉ। ਸਹਜੇ ਹੋਆ ਸਾਧੂ ਸੰਗ, ਸਹਿਜ ਮਿਲਿਓ ਪਾਰ ਬ੍ਰਹਮ ਨਿਸੰਗ। ਸਹਜੇ ਗਿਆਨ ਸਹਿਜ ਉਦਾਸੀ, ਸਹਜੇ ਦੁਵਿਧਾ ਸਹਜੇ ਨਾਸੀ। ਜਾ ਕੈ ਸਹਿਜ ਮਨ ਭਇਆ ਆਨੰਦਾ, ਤਾ ਕੋ ਭੇਟਿਓ ਪਰਮਾਨੰਦਾ। ਸਹਜੇ ਅੰਮ੍ਰਿਤ ਪੀਓ ਨਾਮ, ਸਹਜੇ ਕੀਨੋ ਜੀ ਕੋ ਦਾਨ। ਸਹਿਜ ਕਥਾ ਮੈਂ ਆਤਮ ਰਸਿਆ,
ਭਾਜੀ ਲਾਈਵ ਹੈ, ਦਰਵਾਜ਼ਾ ਬੰਦ ਕਰ ਦਿਓ।
ਜਾ ਕੈ ਸੰਗ ਅਬਿਨਾਸੀ ਵਸਿਆ। ਸਹਜੇ ਆਸਨ ਆਸਰ ਭਾਇਆ, ਸਹਜੇ ਅਨਹਦ ਸ਼ਬਦ ਵਜਾਇਆ। ਸਹਜੇ ਰੰਗ ਸੁੰਦਰ ਸੁਹਾਇਆ, ਜਾ ਕੈ ਘਰ ਪਾਰ ਬ੍ਰਹਮ ਸਮਾਇਆ। ਸਹਜੇ ਜਾ ਕੋ ਪਰਿਓ ਕਰਮਾ, ਸਹਜੇ ਗੁਰ ਭੇਟਿਓ ਸਤ ਧਰਮਾ। ਜਾ ਕੈ ਸਹਿਜ ਮਨ ਭਇਆ, ਜਾ ਕੈ ਸਹਿਜ ਭਇਆ ਸੋ ਜਾਣੈ। ਨਾਨਕ ਦਾਸ ਤਾ ਕੈ ਕੁਰਬਾਨੈ। ਗਉੜੀ ਮਹਲਾ ਪੰਜਵਾਂ। ਪਿਰਥਮੇ ਗਰਭ ਵਾਸ ਟਰਿਆ, ਪੁੱਤਰ ਕਲਤਰ ਕੁਟੰਬ ਸੰਗ ਸਰਿਆ। ਪੁੱਤਰ ਕੁਟੰਬ ਸੰਗ ਜੁਰਿਆ। ਭੋਜਨ ਅਨਕ ਪ੍ਰਕਾਰ ਮੋ ਕਪਰੇ, ਦਰ ਪਰ ਗਵਨ ਕਰੈ ਵਪਰੇ। ਕਵਨ ਵਸਤਾਨ ਸੋ ਕਬਹੁ ਨਾ ਟਰੈ, ਕਵਨ ਸ਼ਬਦ ਜਿਤ ਦੁਰਮਤ ਹਰੈ। ਰਹਾਉ। ਇੰਦਰ ਪੁਰੀ ਮੈਂ ਧਰ ਪਰ ਵਰਨਾ, ਬ੍ਰਹਮਪੁਰੀ ਨਿਹਚਲ ਨਹੀਂ ਰਹਿਣਾ। ਸਿਵਪੁਰੀ ਕਾ ਹੋਇਗਾ ਕਾਲਾ, ਤੈ ਗੁਰ ਮਾਇਆ ਬਿਨਸ ਵੇਤਾਲਾ। ਗਿਰ ਤਰ ਧਰਨ ਗਗਨ ਅਰ ਤਾਰੇ, ਰਵ ਸਤ ਪਵਨ ਪਾਵਕ ਨਿਰਾਲੇ। ਦਿਨਸ ਰੈਨ ਭਰਤ ਅਰ ਭੇਦਾ, ਸਾਸਤ ਸਿਮਰਤ ਗਿਰ ਤੈ ਗਏ ਵੇਦਾ। ਤੀਰਥ ਦੇਵ ਦੇਉਰੈ ਪੋਥੀ, ਮਾਲਾ ਤਿਲਕ ਸੋਚ ਭਾਗਵਤੀ। ਧੋਤੀ ਡੰਡਉਤ ਪ੍ਰਸਾਦਨ ਭੋਗਾ, ਗਵਨ ਕਰੈ ਕੋ ਸਗਲੋ ਲੋਗਾ। ਜਾਤ ਵਰਨ ਤੁਰਕ ਅਰ ਹਿੰਦੂ, ਪਸ ਪੰਖੀ ਅਨਕ ਜੋਨ ਜਿੰਦੂ। ਸਗਲ ਪਸਾਰ ਵੇਸੈ ਪਾਸਾਰਾ, ਬਿਨਸ ਜਾਏ ਕੋ ਸਗਲ ਆਕਾਰਾ। ਸਹਿਜ ਸਿਫਤ ਭਗਤ ਸਤ ਧਿਆਨਾ, ਸਦਾ ਆਨੰਦ ਨਿਹਚਲ ਸਚ ਦਾਨਾ। ਤਾਂ ਸੰਗਤ ਸਾਧ ਗੁਣ ਰਸੈ, ਤਨ ਕੋ ਨਗਰ ਤਾਂ ਸਤ ਵਸੈ। ਤੈ ਕੋ ਭਰਮ ਸੋਗ ਨ ਚਿੰਤਾ, ਆਵਣ ਜਾਵਣ ਮਿਲ ਸਦਾ ਵਸੈ। ਤੈ ਸਦਾ ਆਨੰਦ ਅਨਹਦ ਆਕਾਰੈ, ਭਗਤ ਵਸੈ ਕੀਰਤਨ ਆਧਾਰੈ। ਪਾਰ ਬ੍ਰਹਮ ਕਾ ਅੰਤ ਨ ਪਾਰ, ਕੌਣ ਕਰੈ ਤਾ ਕਾ ਵਿਚਾਰ। ਕਹੁ ਨਾਨਕ ਜਿਸ ਕਿਰਪਾ ਕਰੈ, ਨਿਹਚਲ ਥਾਨ ਸਾਧ ਸੰਗ ਧਰੈ। ਜੋ ਇਸੁ ਮਾਰੈ ਸੋਈ ਸੂਰਾ, ਜੋ ਇਸੁ ਮਾਰੈ ਸੋਈ ਬੂਰਾ। ਜੋ ਇਸੁ ਮਾਰੈ ਤਿਸੈ ਵਡਿਆਈ, ਜੋ ਇਸੁ ਮਾਰੈ ਤਿਸ ਕਾ ਦੁਖ ਜਾਇ। ਐਸਾ ਕੋਇ ਜੇ ਦੂਜਾ ਮਾਰ ਗਵਾਵੈ, ਤਿਸੈ ਮਾਰ ਰਾਜ ਜੋਗ ਕਮਾਵੈ। ਜੋ ਇਸੁ ਮਾਰੈ ਤਿਸ ਕੋ ਕੋ ਨਾਹਿ, ਜੋ ਇਸੁ ਮਾਰੈ ਸੋ ਨਾਮ ਸਮਾਇ। ਜੋ ਇਸੁ ਮਾਰੈ ਤਿਸ ਕੇ ਸਦਾ ਬੂਝੈ, ਜੋ ਇਸੁ ਮਾਰੈ ਸੋ ਦਰਗਹ ਦੀਜੈ। ਜੋ ਇਸੁ ਮਾਰੈ ਸੋ ਧਨਵੰਤਾ, ਜੋ ਇਸੁ ਮਾਰੈ ਸੋ ਪਤਵੰਤਾ। ਜੋ ਇਸੁ ਮਾਰੈ ਸੋਈ ਜਤੀ, ਜੋ ਇਸੁ ਮਾਰੈ ਤਿਸ ਹੋਵੈ ਗਤੀ।
ਜੋ ਇਸ ਮਾਰੈ ਤਿਸ ਕਾ ਆਗਿਆ ਗਲੇ। ਜੋ ਇਸ ਮਾਰੈ ਸੋ ਨਿਹਚਲ ਧਨੀ। ਜੋ ਇਸ ਮਾਰੈ ਸੋ ਵਡ ਭਾਗਾ। ਜੋ ਇਸ ਮਾਰੈ ਸੋ ਅਹਰਨਿਸ ਜਾਗਾ। ਜੋ ਇਸ ਮਾਰੈ ਸੋ ਜੀਵਨ ਮੁਕਤਾ। ਜੋ ਇਸ ਮਾਰੈ ਤਿਸ ਕੇ ਨਿਰਮਲ ਜੁਗਤਾ। ਜੋ ਇਸ ਮਾਰੈ ਸੋ ਸੋਇ ਗਿਆਨੀ। ਜੋ ਇਸ ਮਾਰੈ ਸੋ ਸਹਿਜ ਧਿਆਨੀ। ਤਿਸ ਮਾਰੇ ਬਿਨ ਖਾਇ ਨਾ ਪਰੈ। ਕੋਟ ਕਰਮ ਜਪ ਤਪ ਕਰੈ। ਤਿਸ ਮਾਰੇ ਬਿਨ ਜਨਮ ਨਾ ਮਿਟੈ। ਤਿਸ ਮਾਰੇ ਬਿਨ ਜਮ ਤੇ ਨਹੀਂ ਛੁਟੈ। ਤਿਸ ਮਾਰੇ ਬਿਨ ਗਿਆਨ ਨਾ ਹੋਏ। ਤਿਸ ਮਾਰੇ ਬਿਨ ਜੂਠ ਨਾ ਤੋਏ। ਤਿਸ ਮਾਰੇ ਬਿਨ ਸਭ ਕਿਛ ਮੈਲਾ। ਤਿਸ ਮਾਰੇ ਬਿਨ ਸਭ ਕਿਛ ਝੋਲਾ। ਜਾ ਕੋ ਭੈ ਕਿਰਪਾਲ ਨਿਧ ਨਿਧ। ਜਾ ਕੋ ਭੈ ਕਿਰਪਾਲ ਕਿਰਪਾ ਨਿਧ। ਤਿਸ ਕੈ ਇਕ ਲਾਤੇ ਹੋਏ ਸਗਲ ਸਿੱਧ। ਗੁਰ ਸੁਪਨਾ ਜਾਗੇ ਹਮਾਰੇ।
ਵਾਹਿਗੁਰੂ।
ਕਹੋ ਨਾਨਕ ਸੋ ਬ੍ਰਹਮ ਵਿਚਾਰੇ। ਗਉੜੀ ਮਹਲਾ ਪੰਜਵਾਂ। ਹਰ ਸਿਉ ਜੁੜੈ ਤਾਂ ਸਭ ਕੋ ਮੀਤ। ਹਰ ਸਿਉ ਜੁੜੈ ਤਾਂ ਨਿਹਚਲ ਚੀਤ। ਹਰ ਸਿਉ ਜੁੜੈ ਨਾ ਵਿਆਪੈ ਕਾਲਾ। ਹਰ ਸਿਉ ਜੁੜੈ ਤਾਂ ਹੋਏ ਨਿਸਤਾਰਾ। ਰੇ ਮਨ ਮੇਰੇ ਤੂੰ ਹਰ ਸਿਉ ਜੋੜ। ਕਾਜ ਦੁਆਰੈ ਨਾਹੀ ਔਰ। ਵੱਡੇ ਵੱਡੇ ਜੋ ਦੁਨੀਆਦਾਰ, ਕਾਹੂ ਕਾਜ ਨਾਹੀ ਗਾਵਾਰ। ਹਰ ਕਾ ਸਾਥ ਨੀਚ ਮੁਨਿ ਸੁਣੈ, ਤਿਸ ਕੈ ਸੰਗ ਖਿਨ ਮੈ ਉਧਰੈ। ਕੋਟ ਵਚਨ ਜਾ ਕੈ ਸੋ ਨਾਮ, ਕੋਟ ਪੂਜਾ ਜਾ ਕੈ ਧਿਆਨ। ਕੋਟ ਪੁੰਨ ਸੁਣ ਹਰ ਕੀ ਬਾਣੀ, ਕੋਟ ਭਲਾ ਗੁਰ ਤੇ ਵਿਦ ਜਾਣੀ। ਮਨ ਆਪਣੇ ਮੈਂ ਫਿਰ ਫਿਰ ਬਿਨਸ ਜਾਏ ਮਾਇਆ ਗੇਦ। ਹਰ ਅਬਿਨਾਸੀ ਤੁਮਰੈ ਸੰਗ, ਮਨ ਮੇਰੇ ਰਸ ਰਾਮ ਕੈ ਰੰਗ। ਜਾ ਕਾ ਕਾਮ ਉਤਰੈ, ਜਾ ਕੈ ਕਾਮ ਨ ਸੋਹੈ ਦੂਤ। ਜਾ ਕੈ ਕਾਮ ਤੇਰਾ ਵੱਡ ਕਮਰ, ਹੋਵੈ ਤੂੰ ਅਮਰ। ਜਾਨ, ਜਾ ਕੇ ਚਾਕਰ ਕੋ ਨਿਭਾ, ਜਾ ਕੇ ਦਫ਼ਤਰ ਪੁੱਛੈ ਨਾ ਲੇਖਾ। ਤਾ ਕੀ ਚਾਕਰੀ ਕਰੋ ਵਟਕਾ। ਜਾ ਕੈ ਊਣ ਨਾਹਿ ਕਾਮ ਬਾਤ, ਤੇ ਕੈ ਆਪ ਅਨੇਕੈ ਬਾਤ। ਜਾ ਕੇ ਦ੍ਰਿਸ਼ਟ ਹੋਇ ਸਦਾ ਨਿਹਾਲ, ਮਨ ਮੇਰੇ ਕਰਦਾ ਕੇ ਕਾਲ। ਨਾ ਕੋ ਚਤੁਰ ਨਾਹਿ ਕੋ ਕੂੜਾ, ਨਾ ਕੋ ਹੀਣ ਨਾਹਿ ਕੋ ਸੂਰਾ। ਜਿਤ ਕੋ ਲਾਇਆ ਤਿਤ ਤਿਤ ਲਾਗਾ, ਸੋ ਸੇਵਕ ਨਾਨਕ ਜਿਸ ਭਾਗਾ। ਗਉੜੀ ਮਹਲਾ ਪੰਜਵਾਂ। ਬਿਨ ਸਿਮਰਨ ਜੈਸੇ ਸਰਪ ਹਰ ਜਾਰੇ, ਤਿਉ ਜੀਵੈ ਸਾਕਤ ਨਾਮ ਵਿਚਾਰੇ। ਏਕ ਨਿਮਖ ਜੋ ਸਿਮਰਨ ਮੈਂ ਦੀਆ, ਕੋਟ ਦਿਨਸ ਲਾਖ ਸਦਾ ਦਿਨ ਦਿਆ। ਬਿਨ ਸਿਮਰਨ ਤ੍ਰਿ ਕਰਮ ਰਾਸ, ਕਾਗ ਮਰਤ ਬਿਰਥਾ ਮਹਿ ਵਾਸ। ਬਿਨ ਸਿਮਰਨ ਭੈ ਕੂਕਰ ਕਾਮ, ਸਾਕਤ ਵੇਸੁਆ ਬੋਧ ਨਿਰਾਮ। ਬਿਨ ਸਿਮਰਨ ਜੈਸੇ ਨਗਾਰਾ, ਬੋਲੇ ਕੂੜ ਸਾਕਤ ਮੁਖ ਗਾਰਾ। ਬਿਨ ਸਿਮਰਨ ਗਰਧਬ ਨਿਆਏ, ਸਾਕਤ ਦਾਨ ਵਰਤ ਬਿਹਰਾਏ। ਬਿਨ ਸਿਮਰਨ ਕੂਕਰ ਅੜਕਾਇਆ, ਸਾਕਤ ਲੋਭੇ ਮਨ ਨਾ ਪਾਇਆ।
ਬਿਨ ਸਿਮਰਨ ਹੈ ਆਤਮ ਘਾਤੇ, ਸਾਕਤ ਨੀਚ ਤਿਸ ਕੁਲ ਨਹੀਂ ਜਾਤੇ। ਜਿਸ ਭਇਆ ਕਿਰਪਾਲ ਤਿਸ ਸਤਸੰਗ ਮਿਲਾਇਆ, ਕਹੁ ਨਾਨਕ ਗੁਰ ਜਗਤ ਤਰਾਇਆ। ਪੌੜੀ ਮਹਲਾ ਪੰਜਵਾਂ। ਗੁਰ ਕੈ ਬਚਨ ਮੋਹਿ ਬ੍ਰਹਮ ਗਤ ਪਾਏ, ਗੁਰ ਪੂਰੈ ਮੇਰੇ ਪੈਜ ਰਖਾਏ। ਗੁਰ ਕੈ ਬਚਨ ਧਿਆਇ ਮੋਹਿ ਨਾਮ, ਗੁਰ ਪ੍ਰਸਾਦ ਮੋਹਿ ਮਿਲਿਆ ਥਾਉ। ਗੁਰ ਕੈ ਬਚਨ ਸੁਣ ਰਤਨ ਬਖਾਣੇ, ਗੁਰ ਕਿਰਪਾ ਤੇ ਅੰਮ੍ਰਿਤ ਮੇਰੇ ਬਾਣੇ। ਗੁਰ ਕੈ ਬਚਨ ਮਿਟਿਆ ਮੇਰਾ ਪਾਪ, ਗੁਰ ਕੀ ਦਇਆ ਤੇ ਮੇਰਾ ਬੜ ਪ੍ਰਤਾਪ। ਗੁਰ ਕੈ ਬਚਨ ਮਿਟਿਆ ਮੇਰਾ ਭਰਮ, ਗੁਰ ਕੈ ਬਚਨ ਭੇਟਿਆ ਸਭ ਬ੍ਰਹਮ। ਗੁਰ ਕੈ ਬਚਨ ਕੀਨੋ ਰਾਜ ਜੋਗ, ਗੁਰ ਕੈ ਸੰਗ ਤਰਿਆ ਸਭ ਲੋਗ। ਗੁਰ ਕੈ ਬਚਨ ਮੇਰੇ ਕਾਰਜ ਸਿੱਧ, ਗੁਰ ਕੈ ਬਚਨ ਪਾਇਆ ਨਾਮ ਨਿਧ। ਜਿਨ ਜਿਨ ਕੀਨੀ ਮੇਰੇ ਗੁਰ ਕੀ ਆਸਾ, ਤਿਸ ਕੇ ਕਟਿਐ ਜਮ ਕੇ ਫਾਸਾ। ਗੁਰ ਕੈ ਬਚਨ ਜਾਗਿਆ ਮੇਰਾ ਕਰਮ, ਨਾਨਕ ਗੁਰ ਭੇਟਿਆ ਪਾਰ ਬ੍ਰਹਮ। ਪੌੜੀ ਮਹਲਾ ਪੰਜਵਾਂ। ਜਿਸ ਗੁਰ ਕੋ ਲਾਵੋ, ਤਿਸ ਗੁਰ ਕੋ ਸਿਮਰੋ ਸਾਸ ਸਾਸ। ਗੁਰ ਮੇਰਾ ਪ੍ਰਾਣ, ਸਤਿਗੁਰ ਮੇਰੇ ਆਸਰਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੈ ਚਰਨ ਧੋਇ ਧੋਇ ਦੇਵਾ। ਗੁਰ ਕੀ ਨਿਤ ਭਜਨ ਕਰੋ, ਜਨਮ ਜਨਮ ਕੇ ਹਉਮੈ ਮਲ ਹਰੋ।
ਤਿਸ ਗੁਰ ਕੋ ਜੋ ਲਾਭ ਵਾਗਾ, ਮਹਾ ਅਗਨ ਤੇ ਰਾਤ ਵਿਰਾਗਾ। ਤਿਸ ਗੁਰ ਕੈ ਗ੍ਰਹਿ ਹੋਵੋ ਬਾਣੀ, ਜਿਸ ਗੁਰ ਤੇ ਅਕਲ ਘਟ ਜਾਣੇ। ਤਿਸ ਗੁਰ ਕੈ ਗ੍ਰਹਿ ਬੇਸੋ ਨੇਕ, ਜਿਸ ਪ੍ਰਸਾਦ ਬੈਰੇ ਸਭ ਮੀਤ। ਜਿਨ ਗੁਰ ਮੋਕੋ ਦੀਨਾ ਜੀਉ,
ਵਾਹਿਗੁਰੂ।
ਆਪਣਾ ਦਾਸ ਰਾਮ ਆਪੇ ਮਨ ਲਿਓ। ਆਪੇ ਲਾਇਓ ਆਪਣਾ ਪਿਆਰ ਸਦਾ ਸਦਾ, ਤਿਸ ਗੁਰ ਕੋ ਕਰੇ ਨਮਸਕਾਰ। ਕਲ ਕਲੇਸ਼ ਪ੍ਰਭੁ ਦੁਖ ਦਾਤਾ, ਕਹੁ ਨਾਨਕ ਮੇਰਾ ਗੁਰ ਸਮਰਾਤਾ। ਤੋੜੀ ਮਹਲਾ ਪੰਜਵਾਂ। ਨਿਰਮੇਲ ਗੋਬਿੰਦ।